ਹੈ ਇਹ ਵਿਹਲੇ ਹੀ ਆ ਇੱਧਰ।
ਇਹ ਵਿਹਲਾ ਹੀ ਆ ਕੇ।
ਉਹ ਬਾਈ ਨਿੰਦਰਪਾਲ ਹੀ ਪਹੁੰਚ ਚੁੱਕਿਆ।
ਕੋਈ ਵਿਚਾਰ ਜ਼ਿਆਦਾ ਪਾ ਕੇ ਪਾ ਕੇ ਸਪਰੇ ਕਰਨਗੇ ਨਿੰਦਰਪਾਲ।
ਕਿਵੇਂ ਹੈ ਮੌਸਮ ਸਪਰੇ ਵਾਲਾ?
ਇੰਨੇ ਕੈਮਰੇ ਦਾ ਸੁਖਬੀਰ ਬਾਦਲ ਤੇ ਨਹੀਂ ਹੁੰਦੇ, ਉਹਦੇ ਕੋਲ ਵੀ ਇੱਕ ਹੁੰਦਾ ਦੋ, ਤੇਰੇ ਤਿੰਨ ਲੱਗੇ ਹੋਏ ਆ।
ਨਿੰਦਰਪਾਲ ਕਰਾਊ ਸਪਰੇ ਅੱਜ।
ਹਾਂ ਬਾਹਰ ਲਿਆਇਆ ਦੇਖ ਮੁੰਡੇ ਨੂੰ ਹੈ।
Welcome, ਤੁਸੀਂ ਚੇਤਾ ਆਏ ਤੁਸੀਂ। ਹੋਰ ਹਾਂ, ਠੀਕ ਹੈ, ਵਧੀਆ।
ਇਹ ਦੱਸਣ ਆਇਆਗਾ,
ਨਾ ਪਾ ਦੇ।
ਇਹਦਾ ਲਾਈਵ ਚੱਲੀ ਜਾਂਦੀ ਆ।
ਨਾ ਨਾ, ਹੋਰ ਨਾ ਹੱਥ ਮਿਲਾਇਆ ਨਾ ਸਿੱਧੂ ਨੇ, ਸਿੱਧੂ ਨਾਲ ਹੱਥ ਮਿਲਾਇਆ, ਬਾਹਰ ਲਿਆਏ ਮਿਲਦਾ ਦੇਖ ਲੈ।
ਤੁਸੀਂ ਉਹਦੀ ਗੱਲ ਨਹੀਂ ਸੁਣੀ, ਜੇ ਜਿਹੜੇ ਕੈਮਰੇ 'ਚ ਰਿਕਾਰਡ ਹੋ ਗਈ ਤੁਸੀਂ ਸੁਣਿਓ ਬਾਅਦ 'ਚ।
ਫਿਰ ਮੇਰੇ ਕੋਲ ਖੜਕਾ ਜ਼ਿਆਦਾ ਹੋ ਰਿਹਾ ਸੀ। ਦੁਬਾਰੇ ਵਿਚਾਰ ਪੇਸ਼ ਕੀਤੇ ਜਾਣ।
ਨਾ ਨਾ, ਰਹਿਣ ਦੇ।
ਨਹੀਂ
ਯਾਰ, ਹੁਣ ਨਹੀਂ ਕਰਦੇ, ਇਹਦਾ ਗੁਪਤ ਕਰਕੇ ਅਸੀਂ ਜਾਂਦੇ।
ਗੁਪਤ ਕਰਕੇ।
ਇਹ ਕਹਿੰਦਾ ਦੇਖ ਕੇ।
ਠੀਕ ਹੈ।
ਕਿਹੜੀ ਕਰੀ ਜਾਂਦੇ ਬਾਈ ਇਹ?
ਇਹ ਤਾਕਤ ਵਾਲੀ।
ਇਹਦਾ ਵੀ ਤਾਕਤ ਦੀ ਵਾਲੀ ਗੌਰ ਤੇ ਤੇਰਾ।
ਉਹ ਜਿਹੜਾ ਕ੍ਰੌਪ ਇਨਫੋਰਮੇਸ਼ਨ ਵਾਲਾ ਦੱਸੀ ਜਾਂਦੀ ਉਹ ਹੈ।
ਜਿੰਦਰਾ ਚੱਕੀ ਚਾਬੀ ਤਾਂ ਚੜ ਕੇ।
ਸਾਤੇ ਪੁੱਛ ਕੇ ਦੱਸਦਾ ਵਾ, ਸਾਤੋਂ ਪੁੱਛ ਕੇ ਦੱਸਦਾ ਵਾ।
ਹੂੰ।
ਆਉਣ ਦਾ ਮੈਸੇਜ ਉਹਦੇ ਕਿਹੜੀ ਸਪਰੇ ਕਰੀਏ।
ਇਹ ਸਾਡਾ ਕੈਮਰਾਮੈਨ।
ਹੁਣ ਇਹ ਤੋਂ ਬਾਅਦ ਇਹਨੂੰ ਫੜਾ ਦਾਂਗੇ ਆਪਾਂ ਤਾਂ ਪੈਪ ਤੇ ਹੋ ਜਾਣੇ।
ਕਿਹਨੂੰ?
ਲਵਲੀ ਸੰਧੂ ਜੀ, Welcome, ਸਵਾਗਤ ਹੈ ਤੁਹਾਡਾ।
ਦੋਵੇਂ ਹੱਥਾਂ ਦੇ ਐਵਰ ਖੜਾ ਰਹੂਗਾ।
ਅੱਜ ਫੌਜੀ ਸਾਹਿਬ ਕਹਿੰਦਾ ਮੈਂ ਪੈਪ ਖਿੱਚਣੀ ਹੈ, ਕੱਲ ਕਹਿੰਦਾ ਮੇਰਾ ਢਿੱਡ ਵੱਧ ਗਿਆ। ਇਹ ਕੱਲ ਕੈਮਰੇ ਤੇ ਇਕੱਲੇ ਤੇ ਕਹਿੰਦਾ ਮੇਰਾ ਢਿੱਡ ਬਾਹਰ ਆ ਗਿਆ। ਹੋ ਜਾਓ ਲੋ, ਲਾਈਨ ਵਾਈਜ਼ ਹੋ ਜਾਓ, ਇਧਰੋਂ ਲਾਈਨ ਵਾਈਜ਼ ਹੋ ਜਾਓ, ਇੱਧਰ
ਥੋੜਾ
ਉੱਥੇ ਦੋ ਤੇ ਕਰਕੇ
ਉੱਧਰ ਸਾਈਡ ਤੇ।
ਆਹ ਮਾੜਾ ਜਿਹਾ ਉੱਥੋਂ ਮੇਰੀ ਗੱਲ ਸੁਣਨਾ, ਉਹ ਫਿਰਕੀ ਤੋਂ ਪਾਈਪ ਨਾ ਵੱਢ ਦਿਓ ਉਹਦਾ, ਇਹ ਨਹੀਂ ਰੱਖਣਾ।
ਨਹੀਂ ਉਧਰ ਦਿੰਦਾ, ਨਹੀਂ ਵੱਢਣ ਦਿੰਦਾ।
ਉਹ ਬਿੰਡੀ ਮੈਨ ਕੀ ਬਿੰਡੀ ਵਾਲਾ ਆ ਗਿਆ ਮੂਹਰੇ।
ਸਿਰੇ ਤੋਂ ਲਿਆਉਂਗੇ ਸਿਰੇ ਤੇ।
ਸਿਰੇ ਤੋਂ ਲਿਆਵਾਂਗੇ ਜਿੱਧਰੋਂ ਫਿਰ ਕਿਹਾ ਪੈਪ ਸਾਰੀ ਦੇ ਦੇਣਾ
ਜਦੋਂ ਕਿਹਾ ਰੋਕ ਜੋ ਤੇ ਰੋਕ ਜਿਓ।
ਪਾਣੀ ਵਾਲਾ ਤਾਂ ਹੈ ਨਹੀਂ ਕੰਮ ਬਾਈ ਹਜੇ।
ਹੈ। ਨਹੀਂ ਆ
ਪਾਣੀ ਪੂਣੀ ਵਾਲਾ ਤਾਂ ਕੰਮ ਹੈ, ਐਵੇਂ ਲਾਈ ਜਾਂਦਾ ਲੋਕ।
ਲੈ ਵੀ ਮੁੰਡੋ, ਆਹ ਪੈਪ
ਬਾਣ ਹਜੇ ਮਾੜੇ ਜਿਹੇ ਤਾਂ ਸੁੱਤ ਆਉਂਦੇ
ਡੇਢ ਕੇ ਉਹ ਲਿਜਾਣੀ ਹੈ ਜਿੱਥੋਂ ਤੱਕ ਥੋੜੀ ਨਿਗਾਹ ਨਹੀਂ ਜਾਂਦੀ।
ਗਿੱਲਾ ਹੈ ਬਾਣ, ਥੋੜਾ ਚਿੱਟਾ ਦਿਖਾਵੇ ਹਨਾ, ਚਿੱਟਾ ਹੋ ਜੇ
ਹੈ।
ਉਹ ਸਾਰੀ ਪੈਪ ਢੇੜ ਲੈਣੀ ਆਪਾਂ ਤੇ ਉਧਰੋਂ ਕੱਢ ਕੇ ਲਿਆਵਾਂਗੇ।
ਬਾਣ ਫੇਰ ਪਾਣੀ ਦਾ ਫਾਇਦਾ। ਆਹ ਤਾਂ ਆਪ ਛੱਡਤੀ ਮੋਟਰ ਅੱਜ
ਤੇ ਚੋਬਰ ਸਾਰੇ ਰੈਡੀ ਨੇ।
ਕਿੱਥੇ?
ਪਾਣੀ ਸਟਾਰਟ ਕਰ ਦਿੰਦਰ ਪਾਲ ਯਾਰ, ਬਹੁਤ ਦਿਨ ਹੋ ਗਏ ਸੀਗੇ।
ਅੱਜ ਉਧਰ ਉਹ ਤੇ ਰੇਤਲਾ ਥੋੜਾ ਜੰਗ ਉਹ
ਗੇਤੀ ਕਰ ਕਰੀ ਗੇਤੀ ਜਿਹਨੂੰ ਕਰਤਾ ਉਧਰ ਬਣ ਵਾਲੇ ਚ ਆਊਗੀ ਬਸ।
ਉਹ ਹਾਂ, ਉਹ ਹੈਗਾ। ਆ ਲਾਈਟ ਤਾਂ ਹੈ ਨਹੀਂ।
ਤੂੰ ਅੱਜ ਤਿਆਰੀ ਕਰਤੀ, ਅੱਜ ਫਾਲਟ ਹੈ ਕੋਈ ਕਿਤੇ, ਅੱਜ ਸਪਾਰਕ ਸਪੂਰਕ ਬਚ ਗਿਆ।
ਆਊਗੀ ਲੈ। ਲੈਟ ਅੱਜ ਸਪਾਰਕ ਜਿਹਾ ਮਾਰ ਕੇ ਗਈ ਆ ਯਾਰ,
ਤੁਸੀਂ ਕਰਿਆ ਬਸ ਰੇਸ ਬ੍ਰੇਕ ਕਰੀ?
ਨਾ ਜੀ।
ਉਹਨੇ ਨਹੀਂ ਕਰੀ।
ਮੈਂ ਤਾਂ ਉੱਥੇ ਛੋਏ ਸੜਕ ਦੀਆਂ ਅਗਲੇ ਝੂਰ ਗਏ ਯਾਰ।
ਨੈਣੋ ਉਹ ਵੀ ਪਾਈਆਂ ਸੀ ਵਿੱਚ ਹੀ, ਉਹਦੇ ਮਾਰੇ ਨਹੀਂ ਕਰਿਆ ਕੰਮ।
ਉਹ ਵੀ ਪਾਈ ਹੈ ਵਿੱਚ। ਹਾਂ,
ਆਦਾ ਉਹ ਤੇਰਾਂ ਜ਼ੀਰੋ ਪੰਤਾਲੀ ਦੇ ਬੌਰਨ ਬੀਟਾ ਪਾਤਾ।
ਮੈਂ ਘਰ ਵਾਲੇ ਤਾਂ ਸੜਕ
ਇਹਨੂੰ ਕਹਿੰਦਾ ਗੇੜੀ।
ਹਾਂ,
ਯੂਨੀਵਰਸਿਟੀ ਕਹਿੰਦੀ ਇਹ ਪਾ ਘਟਾਉਂਦੀ ਹੈ ਝਾੜੋ
ਮੈਂ ਕਿੱਲੇ ਦੀਆਂ ਦੋ ਸੜਕ ਦੀਆਂ, ਮੇਰੇ ਕੋਲ ਸਾਢੇ ਤਿੰਨ ਕਿੱਲੇ ਬਾਣ ਹੈ ਤੇ ਹੈ ਬਾਈ ਛੀ
ਆਏ ਹਾਏ। ਹਾਂ, ਅਸੀਂ ਤਾਂ ਅੱਧਾ ਅੱਧੀ ਪਾਈ ਨੇ ਕਿੱਲੇ ਦੀ, ਅੱਧੀ ਕਿੱਲੇ ਦੀ
ਬਾਹਲੀ ਪਾਤੀ ਦੇ ਯਾਰ ਕਿੱਲੇ
ਛੀ ਤਾਂ ਛਿੜਕਦੀਆਂ ਉਹ ਇੱਕ ਡੀਏਪੀ ਦੀ ਪਾ ਕੇ ਲਾ ਕੇ ਚੱਕ।
ਅਸੀਂ ਅੱਧੀ ਪਾਈ ਨੇ। ਚੱਲ ਜਿੰਦਰਾ, ਚੱਲ ਗੁਰਪ੍ਰੀਤ, ਉੱਥੇ ਚਲੋ ਓਏ।
ਤੂੰ ਮੇਰਾ ਗੁਆਂਢੀ ਨੇ ਵੀ ਇਹੀ ਸੜਕ ਦਾ ਚਲਾਉਂਦਾ ਵੀ ਕੁਛ ਨਹੀਂ ਕਰਦੀਆਂ ਉਹ।
ਹੈਪੀ ਬੁੱਕੇ ਉੱਥੇ ਜਾ ਪ੍ਰਸਾਦ।
ਜਾਣ ਦੇਣ ਨੂੰ ਤਾਂ ਲੈ ਜਾਣ ਦੇ ਕਰਾ।
ਤੇ ਉਹ ਕਰੀ, ਤੇਰੇ ਫੋਨ ਨਾਲ ਫੋਟੋ ਖਿੱਚੀ ਕਿਸੇ ਨੇ।
ਮੈਂ ਹੁਣ ਫੋਨ ਲਾਈਵ ਚੱਲ ਰਿਹਾ ਹੈਗਾ, ਉਹਦਾ ਵੀ ਲਾਈਵ ਚੱਲ ਰਿਹਾ।
ਉਹਦੀ ਗੱਲ ਕਰ, ਉਹ ਤਾਂ ਬੰਦ ਆ। ਉਹ ਟਰੈਕਟਰ ਕੋਲੇ।
ਇੱਕ ਤਾਂ ਆਹ ਦੁੱਖ ਦਿੰਦਾ ਮੈਨੂੰ।
ਉਹ ਇਹਦਾ ਵਿਹਲਾ ਯਾਰ ਗਾਫਾ ਭਰਨਾ ਰੂੜੀ ਦੇ ਪਾ ਕੇ ਕਿਤੇ।
ਆ ਰੂੜੀ ਦੇ ਰੂੜੀ ਰੂੜੀ ਦੇ ਰੂੜੀ ਦੇ ਰੂੜੀ ਦੇ ਬਾਹਰ ਖਿਚਾ ਓਏ।
ਉਹ ਯਾਰ ਤੈਨੂੰ ਤਾਂ ਹੀ ਕਿਹਾ, ਜੇ ਤੈਨੂੰ ਖਿੱਚਣੀ ਆਉਂਦੀ ਆ, ਹੋਰ ਕਿਸੇ ਨੂੰ ਨਹੀਂ ਆਖਿਆ। ਨੀਲੇ ਲੀੜੇ ਪਾਏ ਮੈਂ
ਉਹ ਗੋਹੇ ਦਾ ਢੇਰ ਤਾਂ ਗੋਹੇ ਤੇ ਸੋਹਣਾ ਲੱਗਦਾ ਹੁੰਦਾ ਕਿ ਨਹੀਂ?
ਹਾਂ, ਫੇਰ ਹੀ ਲੱਗੂਗਾ।
ਕੰਮ ਤੁਹਾਡੇ ਗੋਹੇ ਨਹੀਂ ਆਉਣਾ ਦੇ।
ਜਿਆਦਾ ਭਰਿੰਡ ਵਰਗਾ ਲਿਆ ਹੈ ਜਾਂ ਫੇਰ ਫੋਨ ਮੈਂ ਕਿਹਾ ਹੱਥ
ਹਾਂ, ਉਹਨੇ ਪੈਸੇ
ਜਿਹੜਾ ਨੋਟ ਸਾਂਭੀ ਜਾਂਦੇ ਹੋ, ਇੱਥੋਂ ਹੀ ਲਵਾ ਦੂੰ।
ਪਤਾ ਨਹੀਂ ਕਿਹੜੀ ਖਾਲ ਸਾਂਭੀ ਜਾਂਦੇ ਹਨ।
ਖੜਮੇ ਨਹੀਂ ਕਰਨੀ।
ਹੈਂ?
ਦਿਖਾ ਦੇ ਕ੍ਰੀਏਟੀਵਿਟੀ ਮੜੀ ਖੜਮੇ।
ਇੱਕ ਜਾ ਬਈ ਬੰਦਾ ਜੋ ਲੱਗਾ ਲੱਗਾ।
ਜਾਨਾ ਵੇ ਜਾਨਾ। ਲਓ ਜੀ, ਆਪਾਂ ਪੈਪ ਤੇ ਚੱਲੇ ਆ।
ਉਹ ਜੰਦਰ ਦੀ ਦਾ
ਵੀਡੀਓ ਬਣਾਈ ਨਾ ਵੀਡੀਓ।
ਟੋਡਾ ਹੋਣ ਲੱਗ ਗਿਆ, ਸਿੱਧਾ ਤੁਰਿਆ ਸੀ ਤਵਿੰਦਰ।
ਜ਼ੋਰ ਲੱਗਦਾ ਵੀ ਕਿਤੋਂ ਗਿੱਲੇ ਬਾਣ ਚ।
ਖਾਲੀ ਖਾਲ ਆ ਨਾ, ਖਾਲ ਗਿੱਲਾ ਗਾ, ਚਿਪਦੀ ਐ ਪੈਪ।
ਆ ਵੀ ਯਾਰ ਗਿੰਦ ਦਾ ਪੱਟਣ ਵਾਲਾ ਹੀ ਐ ਸਪੈਟ ਹਨਾ।
ਇਹ ਜਿੰਦ ਸਾਂਝਾ ਯਾਰ ਇਹਨਾਂ ਦਾ, ਪਟਾ ਦਿੰਦਾ ਚੰਗਾ ਹੀ ਆ, ਪਰ ਇਹ ਇਹ ਬਾਬੇ ਦੀ ਮੱਟੀ ਕਰਕੇ ਨਹੀਂ ਪੱਟ ਰਹੇ, ਕਹਿੰਦੇ ਬਾਬੇ ਦੀ ਉਹ ਆ ਗਈ ਵਿੱਚ। ਤੇ ਹਰਦੀਪ ਸਿੰਘ ਭੁੱਲਰ ਖੁਦ ਕੋਲੇ ਕਰਾਉਣ ਆਏ ਨੇ, ਸਾਲਟ ਲੈ ਕੇ ਆਏ ਸੀ। ਇਹ ਜੀਨ ਸ਼ੀਨ ਦੇਖੋ ਤੁਸੀਂ ਪਾਈ ਹੋਈ, ਇਹ ਤੁਸੀਂ ਵੀਡੀਓ ਚੈੱਕ ਕਰ ਹੀ ਲਈ ਹੈ।
ਬਈ ਮੇਰਾ ਗੁਆਂਢੀ ਬੜਾ ਪਾਉਂਦਾ ਵੀਡੀਓ ਜਲੌਰਾ।
ਜਿਹੜਾ ਚੰਗੀ ਗੱਲ ਆ ਬਈ, ਤਾਏ ਦਾ ਪੁੱਤ ਆ।
ਲਿਖ ਲੂ ਲਿਖ ਲੁੱਕ ਕੇ ਨਾ ਬਾਹਲੀਆਂ ਬਣਾਉਂਦਾ।
ਉਹਨੂੰ ਫਿਰ ਰਾਈਟਰ ਆ ਉਹ, ਉਹ ਰਾਈਟਰ ਆ।
ਲਿਖਣਾ ਆਉਂਦਾ ਉਹਨੂੰ। ਇੱਥੇ ਆਉਂਦਾ ਹੀ ਹੋਊ ਕਿਤੇ ਉਹ।
ਆਉਣ ਆਉਂਦੀ ਆ ਇੱਥੇ ਜੇ ਹੁਣ ਆ ਜੂ।
ਨਾ ਨਾ, ਗਿਆ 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 ਸਹੀ।
ਆਉਂਦਾ ਨਹੀਂ ਹਜੇ ਆਉਂਦਾ, ਤੁਰਿਆ ਖੇਤੋਂ ਜਾਂ ਆਉਂਦਾ ਖੇਤੋਂ ਅਜੇ ਤਾਂ ਯਾਰ।
ਖੇਤ ਹੈ ਹੀ ਨਹੀਂ ਮੈਂ ਜਾ ਕੇ।
ਮੈਂ ਹੁਣ ਫੋਨ ਕਰਕੇ ਕਹਿੰਦਾ ਕਹਿੰਦਾ ਖੇਤੋਂ ਤੁਰਦਾ ਮੈਂ ਆ, ਹੁਣ ਆ ਜਾਂਦਾ।
ਅੱਛਾ, ਠੀਕ ਹੈ, ਮੈਂ ਤਾਂ ਦੇਖਿਆ ਨਹੀਂ ਯਾਰ,
ਮੈਨੂੰ ਕਹਿੰਦਾ ਮੈਂ ਤੁਰਦਾ ਖੇਤੋਂ ਬਸ।
ਮੈਨੂੰ ਦੇਖਿਆ ਨਹੀਂ, ਮੈਂ ਨਹੀਂ ਉਹਦੇ ਕੋਲ ਜਾਂਦਾ।
ਅਸੀਂ ਆਖਿਆ ਬੰਦਾ ਖੇਤ ਆ, ਇਹ ਕਹਿੰਦਾ ਇੱਥੇ ਆ।
ਮਹਾਰਾਜ ਉੱਥੇ ਹੈ ਨਹੀਂ ਯਾਰ ਤੂੰ ਕਿ ਕੋਠੇ ਉਹਨੇ ਕਿਹੜਾ ਸੀ ਉੱਥੇ?
ਕੌਣ ਆ ਉਹ? ਤੈਨੂੰ ਮੇਰਾ ਕੀ ਪਤਾ ਲੱਗਦਾ ਵੀ ਡੱਡਾਂ ਕਿਹੜੇ ਵੇਲੇ ਪਾਣੀ ਪੀਂਦੀਆਂ ਕਿ ਨਹੀਂ?
ਇਹ ਵਿਆਹ ਚੋਂ ਆਇਆ, ਲੱਡੂ ਲੁੱਡੂ ਬਾਹਲੇ ਖਾਦੇ ਆ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਲਾਈਵ ਚੱਲੀ, ਲਾਈਵ ਚੱਲੀ ਜਾਂਦਾ YouTube ਤੇ।
ਬਾਹਲੇ ਦਿਨਾਂ ਦੇ ਟੱਕਰੇ ਨਾ ਭੁੱਲ ਗਏ ਸੀਗੇ। ਹਾਂ, ਚੱਲ ਚੰਗੀ ਗੱਲ ਆ। ਹੋਰ ਸੁਣਾਓ?
ਇਹ ਕਹਿੰਦਾ ਯਾਰ ਮੇਰੇ ਵਾਲਾ ਆੜੀ ਬਾਹਲੀਆਂ ਪਾਉਂਦਾ, ਪੋ- ਲਿਖ ਲੁੱਕ ਕੇ ਕਹਿੰਦਾ ਤੁਸੀਂ ਪਾਉਂਦੇ ਨਹੀਂ।
ਆਈ ਬਣਿਆ, ਮੈਨੂੰ ਇਹਦੀ ਸਪੋਰਟ ਪੂਰੀ ਹੈ, ਮੈਂ ਨਾਲ ਇਹਦੀ ਫੋਟੋ ਵੀ ਪਾਉਣਾ ਹੋਣਾ।
ਅੱਛਾ,
ਐ ਨਹੀਂ ਹੈਗਾ ਇਹਦਾ ਤੁਹਾਨੂੰ ਉਹ ਹੀ ਡਰਾਈ ਜਾਂਦਾ।
ਨਹੀਂ ਤੂੰ ਇਹਨੂੰ ਜਾਣਕਾਰੀ ਊਂ ਪੂਰੀ ਆ ਸਾਰੇ ਪਿੰਡ ਦੀਆਂ।
ਪੂਰੀ ਜਾਣਕਾਰੀ ਹੈ, ਆਪਣੇ ਪਿੰਡ ਦਾ ਪੱਤਰਕਾਰ ਅਖਬਾਰ ਆ ਅਜੀਤ।
ਅੱਛਾ।
ਅਜੀਤ ਅਖਬਾਰ ਆ, ਜਿਹੜੀ ਖਬਰ ਇਹ ਤੋਂ ਲੈ ਸਕਦੇ ਹੋ।
ਹੂੰ, ਲੈ ਫੋਟੋ ਖਿੱਚ ਕੇ ਨੇੜੇ ਖੜ ਮਾੜਿਆ ਚੱਲ।
ਇਹਨੇ ਸਾਈਕਲ
ਹੂੰ,
ਹਾਂ, ਅਸੀਂ ਤਾਂ ਫਿਰ ਵੀ ਜੁੰਡੀ ਦੇ ਯਾਰ ਆ, ਮਾਸੀਆਂ ਦੇ ਪੁੱਤ ਆਊਂ ਵੀ ਅਸੀਂ।
ਸਾਈਕਲ ਤੇ ਹੀ ਬੋਲੋ ਨਾ ਮੈਂ।
ਅੱਛਾ,
ਹਾਂ, ਮੈਂ ਪਾ ਦੇ ਖਿੱਚ ਕੇ
ਖਿੱਚਦੀ ਖਿੱਚਦੀ ਖਿੱਚਦੀ।
ਅੰਕਲ ਹੀ ਹੈ।
ਫੋਟੋ ਮਾੜੀ ਨਾ ਪਾ ਦੀ, ਮੈਂ ਸਾਨੂੰ ਕਦੇ ਕੋਈ ਕਮੈਂਟ 'ਚ ਕਹਿ ਦੇ ਵੀ ਆਹ ਕਿਹੜੇ ਚ ਬੂਜੇ ਖਿਲਾਰੀ ਖੜਾ।
ਹੋਰ ਯਾਰ ਹੋਰ।
ਖੜ ਜਾ ਫਿਰ, ਸਮਾਰ ਕੇ ਖਿੱਚਣ ਦੇ।
ਇਹ ਬੜੇ ਹੁਣ ਕਾਹਦੀ ਕਰੀ ਜਾਂਦੇ ਇਹ?
ਤਾਕਤ ਵਾਲੀ।
ਇਹ ਕਰਨਗੇ ਕਿ ਬੱਲੀ ਬਾਹਲੀ ਮੋਟੀ ਹੈ ਨਾ, ਹਟਦੀ ਨਹੀਂ ਇਹ।
ਹਾਂ, ਇੱਥੇ ਤਾਂ ਨਹੀਂ ਕੈਮਰਾ ਉਹਨੇ ਕੀ ਕਰਤਾ ਹੈ?
ਇੰਨੀ ਦੂਰ ਨਹੀਂ ਜਾਂਦਾ, ਇੰਨੀ ਦੂਰ ਨਹੀਂ ਜਾਂਦਾ,
ਸ਼ਨੀਵਾਰ ਹੈ ਨਾ।
ਹੋਰ ਕੋਈ ਗੱਲਬਾਤ?
ਇੰਨੀ ਦੂਰ ਜਾਂਦੇ ਆ ਡੂਢ ਲੱਖ ਵਾਲੇ।
ਆਪਾਂ ਯਾਰ ਐਡੀ ਦੂਰ ਜਾਣ ਵਾਲੇ ਲਿਆਵਾਂਗੇ ਜਦੋਂ ਲਿਆਂਦਾ ਉਹਨਾਂ ਚਿਰ ਲਿਆਉਂਦੇ ਨਹੀਂ ਗੇ,
ਹਾਂ, ਇੱਧਰ ਆਉਣਾ ਆਪਣਾ ਚੱਲ ਪਿਆ ਉਧਰੋਂ।
ਚਾਹੇ ਵੀਹ ਲੱਖ ਲੱਗ ਜੇ,
ਉਹ ਤਾਂ ਉਹ ਤਾਂ ਉਹ ਚਲਾਈ ਬੈਠਿਆ ਹਨਾ, ਉਹ ਤਾਂ ਲੈਪ।
ਹਾਂ, ਆਪਣੇ ਕੋਲ ਲਾਈਵ ਚੱਲਦਾ।
ਚਾਹੇ ਹਰਦੀਪ ਵੀਹ ਲੱਖ ਲੱਗ ਜੇ ਯਾਰ।
ਹੂੰ
ਆਹਾ
ਇਹ ਲਈ ਜਲੌਰ ਸਿੰਘ ਭੁੱਲਰ ਗੀਤਕਾਰ, ਇਹ ਨਿੰਦਰਪਾਲ ਸਿੰਘ ਸਿੱਧੂ।
ਹਾਂ, ਪਰ ਅੱਜ ਠੰਡ ਬਾਹਲੀ ਸੀ ਕਦੇ ਕਿ ਨਹੀਂ, ਤਾਂ ਰੁਲੇ ਜੇ ਫਿਰਦੇ ਆ।
ਇਹ ਸੰਤਰੇ ਸੰਤਰੇ ਖਾ ਲਏ ਅੱਜ।
ਆ ਕੋਈ ਨਾ ਹਾਜ਼ਮ ਆਉਣੇ ਨਹੀਂ, ਕੱਲਿਆਂ ਦੇ ਖਾਦੇ, ਕੱਲਿਆਂ ਨੇ ਖਾਦੇ ਆ।
ਹਾਂ ਜੀ, ਸਪੈਸ਼ਲ ਆਏ, ਸਪੈਸ਼ਲ ਆਏ ਸੀ ਬਾਗਾਂ ਵਾਲੇ ਸਰਦਾਰ ਰਾਜੂ ਭੁੱਲਰ ਦੇ ਉਧਰ।
ਅੱਛਾ, ਰਿਸ਼ਤੇਦਾਰ ਠੀਕ।
ਹਾਂ, ਮਿੱਠੇ ਬਹੁਤ ਸੀ, ਪਤਾ ਨਹੀਂ ਵਿੱਚੋਂ ਭਾਲ ਭਾਲ ਕੇ ਭੇਜੇ ਆ।
ਉਹ ਫਿਰ ਪ੍ਰਾਹੁਣਿਆਂ ਨੂੰ ਤਾਂ ਚੰਗੀ ਭੇਜਦੇ ਹੁੰਦੇ ਹੈਗੇ, ਇਹ ਕਿਹੜਾ ਹੁਣ ਬੋਲੀ ਤੇ ਵੇਚਣੇ ਆ। ਬਾਕੀ ਉਹਨਾਂ ਨੇ ਆਪਦੀ ਨੰਬਰ ਵੀ ਬਣਾਉਣੇ ਹੁੰਦੇ ਆ, ਅਗਲਾ ਯਾਰ ਉਸ ਪਿੰਡੋਂ ਬਾਹਲੇ ਮਿੱਠੇ ਆਏ ਸੀ, ਜੇ ਆਪਾਂ ਨੂੰ ਵੀ ਮਾੜੇ ਦੇਖਦੇ ਆਪਾਂ ਹੀ ਨਹੀਂ ਜਾਵਾਂਗੇ।
ਹਾਂ, ਕੋਈ ਇੱਕ ਫਾੜੀ ਵੀ ਨਹੀਂ ਆਈ ਮੰਨ ਲਾ ਖੱਟੀ।
ਅੱਛਾ, ਬਾਕੀ ਉਹਨਾਂ ਨੂੰ ਕਈ ਦਿਨ ਹੋ ਗਏ, ਉਹਨਾਂ ਨੇ ਇੱਕ ਇੱਕ ਟੀਕਾ ਖੰਡ ਦਾ ਲਾਇਆ ਸੀ ਵਿੱਚ ਵੀ ਰਿਸ਼ਤੇਦਾਰੀ 'ਚ ਭੇਜਣੇ ਮਿੱਠੇ ਹੋ ਜਾਣ,
ਸੱਤ ਅੱਠ ਦਿਨ ਹੋ ਖਾਂਦਿਆਂ ਸਾਨੂੰ, ਦੋ ਸਾਲ ਰੋਜ਼ ਖਾ ਜਾਂਦੇ।
ਬਾਹਲੇ ਨਾ ਖਾਇਆ ਕਰੋ।
ਮੈਂ ਲੰਘਣ ਟੱਪਣ ਵਾਲੇ ਕਹਿਣੇ ਇਹ ਬਿੱਲੀ ਆ ਪਿਆ ਬੈਠੇ, ਇੱਕ ਕੁਰਸੀ ਜੀ ਹੋਰ ਤਰ੍ਹਾਂ ਲਈ।
ਹੋਰ ਚਲੋ ਠੀਕ ਹੈ ਬਾਈ ਯਾਰ, ਕੁਤਰਦੇ ਆ ਪੌਣੇ ਪੂਣੇ ਨੀਰਾ।
ਠੀਕ ਹੈ ਜੀ, ਚੰਗਾ ਜੀ। ਨੀਰੇ ਦਾ ਟਾਈਮ ਹੁੰਦਾ ਜੀ ਪਿੰਡਾਂ 'ਚ ਇਸ ਵੇਲੇ।
ਬੰਦੇ ਕਰ ਰਹੇ ਸਪਰੇਅ, ਇੰਨੀ ਦੂਰੋਂ ਤੁਹਾਨੂੰ ਦਿਸਣੇ ਨਹੀਂ। ਤੇ ਇੱਧਰ ਚੱਲੀ ਜਾਂਦਾ ਟਰੈਕਟਰ ਹੋਸ।
ਧੁੰਦ ਜੀ ਪੈਣ ਲੱਗ ਗਈ ਹਨਾ।
ਹੂੰ ਟਰੈਕਟਰ ਦਿਖਾਉਣੇ ਤੁਹਾਨੂੰ ਨੇੜੇ ਜਾ ਕੇ। ਹੁਣ ਫਿਰ ਖੇਤ ਜਾਣਾ?
ਨਾ ਇਹ ਹੁਣ ਨਹੀਂ
ਹੂੰ
ਤਾਂ ਆਇਆ ਖੇਤੋਂ ਦੋ ਵਾਰੀ ਆਏ। ਧੁੰਦ ਤਾਂ ਪੈਣ ਲੱਗ ਗਈ ਆ ਭੁੱਲਰ, ਹੁਣ ਕਿੱਥੇ ਕੋਈ
ਇਹਨੂੰ ਵੀ ਨੇੜੇ ਕਰ ਗਿਆ ਤੇ ਚਿੱਟੇ ਵਾਲਾ ਲੈ ਜੇ ਕੋਈ,
ਨੇੜੇ ਲਾਇਆ ਕਰ। ਉਹ ਕਿਤੇ ਵੀਡੀਓ ਬਣਾਉਂਦਾ ਹੀ ਲਾਇਆ ਭਾਵੇਂ ਦੋ ਦੀ ਪਤਾ ਲੱਗਣ।
ਚਿੱਟੇ ਵਾਲੀ ਗੱਡੀ ਲੈ ਜਾਣ। ਟਰੈਕਟਰ ਦਿਖਾਉਣਾ ਤੁਹਾਨੂੰ ਛੱਤੀ ਤੀਹ New Holland, New Holland tractor. Thank you for live.